ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਧੀਰਾਕੋਟ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ। ਤਾਂ ਅਕਸਰ ਵੀਰ ਜੀ ਹੁਣਾਂ ਦੀਆਂ ਵੀਡੀਓ ਜਿਹੜੀਆਂ ਭਿੰਡਰ ਡੇਅਰੀ ਫਾਰਮ ਤੇ ਵੀਰ ਜੀ ਹੁਣਾਂ ਦੀਆਂ ਪੈਂਦੀਆਂ ਰਹਿੰਦੀਆਂ ਵਾ। ਅੱਜ ਕਿਸੇ ਕਾਰਨ ਕਰਕੇ ਜਿਹੜਾ ਵੀਰ ਜੀ ਹੁਣਾਂ ਕੋਲ ਪਹੁੰਚਿਆ ਨਹੀਂ ਗਿਆ ਤੇ ਡਿਊਟੀ ਅੱਜ ਸਾਡੀ ਲੱਗ ਗਈ ਹੈ। ਤੇ ਪੰਜ ਗਾਵਾਂ ਤੁਹਾਨੂੰ ਵਿਖਾਉਣੀਆਂ ਵਾ ਤੇ ਵਿੱਚੋਂ ਜਿਹੜੀਆਂ ਤਿੰਨ ਸੂਈਆਂ ਵਾ ਤੇ ਦੋ ਗੱਭਣਾਂ ਵਾ। ਇੱਕ ਆ ਆਇਰਸ਼ਾਇਰ ਵੈੜ ਤੁਹਾਨੂੰ ਦਿਖਾਉਣੀ ਆ, ਬੜੇ ਕਮਾਲ ਦੀ ਆ, ਬਹੁਤੀ ਵੀਰਾਂ ਦੀ ਡਿਮਾਂਡ ਹੁੰਦੀ ਆ। ਸਾਰੀ ਵੈਰਾਈਟੀ ਆ ਕੁਝ। ਇੱਕ ਆ ਜਰਸੀ ਕ੍ਰੋਸ ਤੁਹਾਨੂੰ ਚੰਗੇ ਕੱਦ ਕਾਠ ਵਾਲੀ ਤੁਹਾਨੂੰ ਦਿਖਾਵਾਂਗੇ। ਵੀਡੀਓ ਐਂਡ ਤੱਕ ਵੇਖਿਓ, ਵੱਡੇ ਮੁੱਲ ਵੀ ਆ ਤੇ ਛੋਟੇ ਮੁੱਲ ਵੀ ਆ, ਸਾਰੀ ਵੈਰਾਈਟੀ ਦਿਖਾਵਾਂਗੇ। ਤੇ ਬਾਕੀ ਇਹ ਆ ਵੀ ਸੂਈਆਂ ਆਪਣੀਆਂ ਦੋ ਡੰਗ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਵੀਰ ਜੀ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਵਧੀਆ। ਤੁਸੀਂ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਵੀਰ ਜੀ ਇੱਕ ਵਾਰੀ ਆਪਣਾ।
ਨਾਮ ਹੈਗਾ ਵੀਰ ਜੀ ਜਤਿੰਦਰ ਸਿੰਘ ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਸ਼ਹਿਰ ਗੁਰੂ ਕੇ ਜੰਡਿਆਲੇ ਲਾਗੇ ਧੀਰੇਕੋਟ ਪਿੰਡ ਆ ਜੀ।
ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਹੈਗਾ 7087404611।
ਠੀਕ ਹੈ ਜੀ। ਤੇ ਬਾਕੀ ਅਕਸਰ ਵੀਡੀਓ ਤੁਹਾਡੀਆਂ ਭਿੰਡਰ ਡੇਅਰੀ ਫਾਰਮ ਤੇ ਪੈਂਦੀਆਂ ਰਹਿੰਦੀਆਂ ਵਾ।
ਅੱਜ ਉਹਨਾਂ ਟਾਈਮ ਨਹੀਂ ਲੱਗਾ।
ਹਾਂ, ਤੇ ਅੱਜ ਆਪਣੀ ਵੈਸੇ ਸਾਡੀ ਪਹਿਲੀ ਵੀਡੀਓ ਵਾ ਤੁਹਾਡੇ ਘਰ।
ਹਾਂਜੀ, ਹਾਂਜੀ।
ਠੀਕ ਆ। ਤੇ ਆ ਜਿਹੜੀ ਗਾਂ ਜਿਹੜੀ ਪਹਿਲੇ ਨੰਬਰ ਤੇ ਹੀ ਆ?
ਇਹ ਸੂਈ ਆ ਵੀਰ ਜੀ, 16-17 ਕਿਲੋ ਬੌਲਾ ਹੀ ਹੋਊਗਾ।
ਕਿੰਨੇ ਚਿਰ ਦੀ ਸੂਈ ਆ?
ਇਹ ਕੱਲ ਪਰਸੋਂ ਸਵੇਰ ਦੀ ਸੂਈ ਜੀ।
ਅੱਛਾ, ਪਰਸੋਂ ਸਵੇਰ ਦੀ ਸੂਈ।
ਤੀਜਾ ਦਿਨ, ਹਾਂਜੀ।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀਰ ਜੀ ਜਿੱਡੀ ਵੈੜ ਆ, 30 ਕਿਲੋ ਨੂੰ ਆਂਦਾ ਵੀ ਕੀ ਹੈ।
ਅੱਛਾ।
ਬਾਕੀ ਆਪਾਂ 25 ਦੀ ਗਰੰਟੀ ਦੇ ਦਾਂਗੇ।
ਅੱਛਾ।
25 ਕਿਲੋ।
25 ਤੋਂ ਬਾਹਰ ਹੀ ਚੱਲੂਗੀ ਕਿ?
ਹਾਂਜੀ ਹਾਂਜੀ, ਚੰਗੀ ਸਾਂਭ ਹੋਈ ਤਾਂ 30 ਤੋਂ ਪਲੱਸ ਹੋ ਜਾਊਗੀ, ਬਾਕੀ 25 ਕਿਲੋ ਦੁੱਧ ਸੌਖਾ ਦਊ।
ਤੇ ਹੈਗੀ ਵੀ ਕ੍ਰੋਸ 'ਚ ਆ?
ਹਾਂਜੀ।
ਤੇ ਹੈ ਵੀ ਗਰਮੀਆਂ ਵਾਲੀ ਆ ਜਿਹੜੀ।
ਗਰਲੈਂਡੋ ਕਹਿ ਦਿੰਦੇ ਸ਼ਾਇਦ ਐਡੇ ਕੱਦ ਵਾਲੀ ਨੂੰ।
ਆ ਕੱਦ ਥਣ ਇਹਦੇ ਕਰੀ ਦੇਖ ਸਕਦੇ, ਗੁਲਾਬੀ ਰੰਗ ਦੇ ਇਹਦੇ ਚਾਰੇ ਥਣ ਆ ਤੇ ਨਿੱਗਰ ਹਵਾਨੇ ਦੀ ਆ ਜਿਹੜੀ। ਲਿਆ ਤੋਰੋ ਫਿਰ।
ਦੀ ਕੁਆਲਿਟੀ ਬਹੁਤ ਸੋਹਣੀ ਲੱਗੀ ਵੀਰ ਜੀ।
ਮੱਝਾਂ ਵਰਗਾ ਦੁੱਧ ਆ ਜਿਹੜਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ।
ਹਾਂਜੀ। ਕੱਦ ਵਿਖਾਓ ਹਲਦੀ ਭਾਜੀ।
ਤੇ ਬਾਕੀ ਕੱਦ ਕਾਠ ਦੀ ਬੜੀ ਉੱਚੀ ਆ ਜਿਹੜੀ।
ਕੱਦ ਪੂਰਾ ਆਪਣਾ ਵੀਰ ਆਪਣਾ ਲਾਡੀ ਉਹਦੇ ਜਿੱਡਾ ਹੀ ਹੈਗੇ। 5.5 ਫੁੱਟ ਦੇ ਲਾਗੇ ਤੇ ਹੋਊਗੀ ਜੀ।
ਜਿਹੜਾ ਵੀਰ ਆਪਣਾ ਤੋਰਨ ਦਿਆ ਵਾ, ਉਹਦੇ ਨਾਲ ਉੱਚੀ ਆ ਜਿਹੜੀ। ਅੱਜ ਲੈ ਆਓ ਜੀ।
ਲੰਬਾਈ ਵੀ ਬਹੁਤ ਜ਼ਿਆਦੀ ਵੀਰ ਜੀ। ਜਿੰਨੇ ਦੇ ਮਤਲਬ HF ਜ਼ਿਆਦੇ ਦੁੱਧ ਵਾਲੀ ਚੋਣੀ, ਉਹਦੇ ਨਾਲੋਂ ਗਰਮੀਆਂ ਦਾ ਤੋਹਫਾ ਵਾ।
ਗਰਮੀਆਂ 'ਚ ਚੋਣ ਵਾਲੀ ਗਾਂ ਵਾ ਜੀ।
ਚੋਣ ਵਾਲੀ ਇਹਦਾ ਫਾਇਦਾ।
ਆਜੋ, ਲੈ ਆਓ।
ਬਹੁਤ ਕੱਦ ਵੱਡਾ, ਦੂਜੀਆਂ ਗਾਵਾਂ ਹੀ ਲਾਗੇ ਨਿੱਕੀਆਂ ਲੱਗਣ ਡੈ ਪੈਂਦੀਆਂ ਜੀ।
ਆਹ ਦੇਖ ਸਕਦੇ ਜੀ, ਪੂਰੇ ਵੱਡੇ ਕੱਦ ਕਾਠ 'ਚ ਆ। ਤੇ ਇਹ ਆ ਵੀ ਇੱਕ ਵੱਖਰੀ ਚੀਜ਼ ਆ, ਇਹੋ ਜਿਹੀ ਗਾਂ ਜਿਹੜੀ ਇੱਦੇ ਕੱਦ 'ਚ ਥੋੜੀ ਘੱਟ ਲੱਭਦੀ ਆ।
ਹਾਂ, ਘੱਟ ਮਿਲਦੀ ਆ, ਸਾਹੀਵਾਲ 'ਚ ਨਿੱਕੇ ਕੱਦ ਮਿਲਦੇ ਆ।
ਹਾਂਜੀ।
ਤੇ ਬਾਕੀ ਚਲੋ ਠੰਡੀ ਠੁੰਡੀ ਬਹੁਤ ਜ਼ਿਆਦੀ ਆ।
ਬਾਕੀ ਜਿੱਡੀਆਂ HF ਗਾਵਾਂ ਫਾਰਮ ਵਾਲੀਆਂ ਜਿਸ ਤਰ੍ਹਾਂ ਦੀਆਂ ਹੁੰਦੀਆਂ, ਓਡੀ ਗਾਂ ਏ।
ਛੋਟੀਆਂ ਲੱਗਣ ਡੈ ਪੈਂਦੀਆਂ ਨੇ।
ਤੇ ਬਾਕੀ ਥੱਲਿਓਂ ਵੀ ਚੰਗੀ ਤਿਆਰ ਹੋਈ ਆ। ਬਾਕੀ ਕੋਈ ਵੀਰ ਰੱਖੀ ਆਣ ਕੇ ਵੇਖੇ, ਫਿਰ ਪਤਾ ਲੱਗਦਾ ਪਸ਼ੂ ਦਾ।
ਇਹਦਾ ਰੰਗ ਰਹਿੰਦੀ।
ਤੇ ਉਸ ਤਰ੍ਹਾਂ ਚਵਾ ਓਕੇ ਆ ਪੂਰਾ?
ਹਾਂਜੀ, ਚਵਾ ਪਸਮਾਂ ਦੀ ਗਰੰਟੀ ਹੋਰ ਵੀ ਭਾਜੀ।
ਅੱਛਾ।
ਹਾਂਜੀ, ਬਾਕੀ ਕੋਈ ਭੈਣ ਭਰਾ ਲਾਗੋਂ ਆਵੇ, ਆਪਣੇ ਘਰ ਦੋ ਟਾਈਮ ਚ ਹੋਵੇ, ਸਭ ਤੋਂ ਆਪਾਂ ਨੂੰ ਤਸੱਲੀ ਰਹਿੰਦੀ ਹੈ।
ਅੱਛਾ ਜੀ।
ਤੇ ਚਲੋ ਬਾਕੀ ਆਪਣੇ ਵੱਲੋਂ ਤੇ ਗਰੰਟੀ ਆ, ਬਾਕੀ ਆਪਣੀ ਤਸੱਲੀ।
ਠੀਕ ਹੈ ਜੀ। ਦੇ ਆ ਵੀ ਹੈਗੀ ਠੰਡੀ ਧੀਰੀ ਆ।
ਹਾਂਜੀ, ਠੰਡੀ ਚਵਾ ਪਸਮਾ ਬਹੁਤ ਪੋਲਾ, ਵੰਗਾ ਪਾਉਣ ਤੋਂ ਬਗੈਰ ਹੀ।
ਅੱਛਾ, ਰੱਸੀ ਤੋਂ ਬਿਨਾਂ ਹੀ ਆ।
ਹਾਂਜੀ।
ਤੇ ਚਵਾ ਜਿਹੜਾ ਕਹਿੰਦੇ ਵੀ ਇਹਦਾ ਦਿਖਾਈ ਦਈਏ।
ਚਵਾ ਆਪਾਂ ਅਜੇ ਮਤਲਬ ਪਸਮੀ ਨਹੀਂ ਗੀ, ਇਦਾਂ ਹੀ ਮਾਰ ਦਨੇ ਧਾਰਾਂ ਭਾਜੀ, ਪਰਾਂ ਕਰਦੇ ਬੱਚਾ। ਠੰਡੀ ਵਿਖਾ ਦਨੇ, ਕੋਈ ਵੰਗਾ ਨਹੀਂ ਪਾਇਆ ਭਾਜੀ।
ਇਹ ਆ ਵੀ ਕਹਿਣ ਦਾ ਮਤਲਬ ਇਹ ਆ ਵੀ ਠੰਡੀ ਧੀਰੀ ਆ, ਕੋਈ ਵੀਰ ਇਹ ਨਾ ਸਮਝੇ ਵੀ ਵੀ ਗਰਮ ਨਾ ਹੋਵੇ।
ਹਾਂ, ਕੋਈ ਵੰਗਾ ਨਹੀਂ ਪਾਇਆ, ਕੋਈ ਚੱਕਰ ਨਹੀਂ ਹੈ। ਹਾਂਜੀ, ਕੋਈ ਵੰਗਾ ਨਹੀਂ ਪਾਇਆ, ਕੱਖ ਨਹੀਂ ਕੀਤਾ ਅਜੇ, ਪਸਮੀ ਥੋੜਾ ਜਿਹਾ ਉਦਾਂ ਹੀ ਆਪਣੀਆਂ।
ਅਜੇ ਪਸਮੀ ਨਹੀਂ ਆ ਅਜੇ ਤੇ ਉਤਰਾ ਹੀ ਚਲੋ, ਤੇ ਉਤਰਾ ਚਵਾ ਸਾਫ ਹੈ, ਕਈ ਵਾਰੀ ਉਤਰਾ ਕੁਛ ਗਾੜੀ ਗੁੜੀ ਆ ਜਾਂਦਾ।
ਹਾਂਜੀ।
ਤੇ ਮੁੱਲ ਇਹਦਾ ਵੀਰ ਜੀ ਕਿੰਨਾ ਰੱਖਣਾ ਫਿਰ ਆਪਾਂ?
ਹਾਂਜੀ। ਮੁੱਲ ਵੀਰ ਜੀ ਏਡੀ ਵੱਛੀ ਤੁਹਾਨੂੰ ਪਤਾ 1.35 ਦੀ ਤੇ ਹੈਗੀ ਆ।
ਹਾਂਜੀ।
ਦੇ ਦਈਏ ਭਾਜੀ 1.10 ਦੀ।
5000 ਛੋਟ ਕਰ ਦਈਏ, ਇੱਕ ਪੰਜ ਦੀ ਦੇ ਦਈਏ।
ਪੰਜ ਹੋਰ ਕਰਦਾ ਭਾਜੀ, ਪੂਰੇ ਲੱਖ ਦੀ ਦੇ ਦਾਂਗੇ, ਪੂਰੇ ਲੱਖ ਦੀ ਦੇ ਦਾਂਗੇ।
ਅੱਛਾ, ਪੂਰੇ ਪੂਰੇ ਲੱਖ ਦੀ ਪੂਰੇ।
ਤੇ ਪਰ ਮੌਕੇ ਤੇ ਆ ਕੇ ਭੈਣ ਭਰਾ ਕੋਲ ਲਵੇ, ਹਾਂ ਵੀ ਉੱਥੇ ਵੇਖ ਕੇ ਲਵੇ ਤੇ ਪੂਰਾ ਕੱਦ ਵੱਡਾ ਹੋਊਗਾ।
ਅੱਛਾ।
ਆਪਣਾ ਹਿਸਾਬ ਲਾ ਲਓ ਭਾਜੀ, ਇਦਾਂ ਹੀ ਵੇਖ ਲਓ, ਬੋਡੀ ਵੱਡੀ ਹੈ।
ਠੀਕ ਹੈ ਜੀ। ਹਾਂਜੀ।
ਹਾਂਜੀ।
ਤੇ ਉਤਰਾ ਵੀ ਰਾਜੀ ਆ ਪੂਰੀ, ਸ਼ਾਈਨ ਵੀ ਬੋਡੀ ਦੀ ਚੰਗੀ ਆ।
ਸ਼ਾਈਨਿੰਗ ਬਹੁਤ ਜ਼ਿਆਦੀ ਹੈ, ਸ਼ਾਈਨਿੰਗ ਨੇ ਦੁੱਧ ਦੇਣਾ ਗਾੜੀ ਭਾਜੀ।
ਤੇ ਆਹ ਤੇ ਤਾਜੀ ਸੂਈ ਜਾਪਦੀ ਹੈ।
ਇਹ ਭਾਜੀ ਐਰ ਸ਼ਹਿਰ ਰਾਤੀ ਸੂਈ 'ਚ ਜੇਰ ਪਾ ਕੇ ਦੀ ਵੀਡੀਓ ਆਪਣੇ ਕੋਲ ਜੇਰ ਦੀ ਹੈਗੀ ਆ, ਵੱਛੀ ਦਿੱਤੀ ਆ।
ਠੀਕ ਹੈ, ਐਸ਼ਰ ਜਰਸੀ ਕ੍ਰੋਸ ਚ ਆ।
ਹਾਂਜੀ, ਐਰ ਜਰਸੀ, ਹਾਂਜੀ, ਕ੍ਰੋਸ 'ਚ।
ਇੱਕ ਮਿੰਟ ਆ ਬੱਚੇ ਦਾ ਨਾੜੂ ਤੁਹਾਨੂੰ ਵਿਖਾ ਦਈਏ। ਆਹ ਦੇਖ ਸਕਦੇ ਬਿਲਕੁਲ ਤਾਜ਼ਾ ਗਿੱਲਾ, ਅੱਜ ਰਾਤੀ ਸੂਈ ਹੈ, ਅਜੇ ਤੇ ਇੱਕੋ ਹੀ ਚਵਾਈ ਹੋਈ ਹੋਣੀ ਇਹਦੀ।
ਰਾਤ ਹੀ, ਹਾਂਜੀ, ਰਾਤ ਹੀ ਹਰਪੀ ਭਾਜੀ ਸੂਈ ਰਾਤ ਹੀ। ਹਾਂਜੀ। ਸਵੇਰੇ ਮਤਲਬ ਬੱਚੇ ਨੂੰ ਜਗਾ ਕੇ 2-2.5 ਕਿਲੋ ਚੋਇਆ, ਜ਼ਿਆਦਾ ਨਹੀਂ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਭਾਜੀ ਇਹਨੇ 20 20 ਪਲੱਸ ਚਲਾਉਣਾ। ਤੁਸੀਂ ਵੀਡੀਓ ਤੇ ਜਿਹੜਾ ਕੋਈ ਭੈਣ ਭਰਾ ਨੇ ਖਰੀਦਣੀ ਨਾ, ਆਪਣੇ ਲੇਵੇ ਦੀ ਕੁਆਲਿਟੀ ਵੇਖ ਕੇ ਆਪਣਾ ਹਿਸਾਬ ਲਾ ਲੇ ਵੀ ਕਿੰਨਾ ਦੁੱਧ ਵਾਲੀ ਵਹਿੜ ਹੋਊ।
ਹਾਂਜੀ। ਅਜੇ ਚਵਾਈ ਇਹਦੀ ਇੱਕ ਹੀ ਹੋਈ ਆ।
ਕਿੰਨਾ ਖੁੱਲਾ ਲੇਵਾ ਭਾਜੀ ਲੱਗਾ। ਬਾਕੀ ਗਰਮੀਆਂ ਦੇ ਵਾਸਤੇ ਇਹ ਵੀ ਬੈਸਟ ਆ। ਐਰ ਸ਼ਹਿਰ ਤੇ ਜਰਸੀ ਕ੍ਰੋਸ ਘੱਟ ਲਾਂਦੀ ਆ ਥੋੜੀ ਜਿਹੀ। ਥਣ ਚੱਡਾ ਉਨਾ ਹੀ ਗਾਂਹ ਨੂੰ ਹੋਊਗਾ ਭਾਜੀ, ਉਨਾ ਹੀ ਪਿਛਾਂਹ ਨੂੰ ਹੋਊਗਾ।
ਠੀਕ ਹੈ ਜੀ। ਬਾਕੀ ਥੱਲਿਓਂ ਬੜੀ ਚੰਗੀ ਬਣੀ ਆ।
ਹੈ ਜਿੱਦਾਂ ਬਾਹਰ ਵਾਲੀਆਂ ਗਾਵਾਂ ਹੁੰਦੀਆਂ ਕਿ ਨਹੀਂ।
ਬਾਕੀ ਜਿਹੜਾ ਕੋਈ ਸਾਂਭ ਵਾਲਾ ਖੜੂਗਾ, ਦੁੱਧ ਹੋ ਸਕਦਾ ਵੱਧ ਵੀ ਕੱਢੀ ਜਾਵੇ, ਜਿਹੜੇ ਹਿਸਾਬ ਨਾਲ ਥੱਲਿਓਂ ਤਿਆਰ ਹੋਈ।
ਹਾਂਜੀ। ਬਾਕੀ ਗੱਲ ਵੀਰ ਜੀ ਫੇਰ, ਹਾਂਜੀ, ਗਾਂ ਜਿਹੜੀ ਸੇਵਾ ਤੇ ਹੁੰਦੀ ਆ, ਜਿੰਨੀ ਕੋ ਸੇਵਾ ਕਰ ਲੂ ਓਨਾ ਚੋਲੂ।
ਹਾਂਜੀ।
ਬਾਕੀ ਆਪਾਂ ਵੀਡੀਓ ਵਿਖਾ ਦਾਂਗੇ ਜੇ ਰਾਜੀ ਪਾਈ ਆ। ਅਜੇ 2 ਘੰਟੇ ਪੂਛ ਨਹੀਂ ਠਾਹ ਕੀਤੀ ਵੀਰ ਜੀ ਗਾਂ ਨੇ।
ਹਾਂਜੀ। ਤੇ ਅਜੇ ਉਹਨੇ ਇੱਕ ਹੀ ਭਲਾ ਵੀ ਹਵਾਨੇ ਤੇ ਹੈਗੀਆਂ ਜੀ।
ਆਹ ਮਤਲਬ ਸਿਰਫ ਕੱਲਾ ਹੀ ਲੇਵਾ ਹੀ ਇਹਦਾ ਧੋਇਆ ਨਵਾਇਆ ਨੂੰ ਤਾਂ ਨਹੀਂ ਵੀ ਤਾਜੀ ਸੂਈ ਆ ਤੇ ਐਵੇਂ ਹਨਾ, ਸਿਰਫ ਉਹਦਾ ਚੱਡਾ ਹੀ ਧੋਤਾ ਜੀ।
ਹਾਂਜੀ। ਤੇ ਮੁੱਲ ਫਿਰ ਇਹਦਾ
ਮੁੱਲ ਵੀਰ ਹਰਪ੍ਰੀਤ ਭਾਜੀ 85,000 ਕਰਦੇ ਆ ਦੇ,
ਕਰੀਏ ਕਮਾਨ ਤਾਂ ਨਾ।
ਮਾਨਦਾਨ ਖੁੱਲਾ ਹੀ ਕਰ ਦਾਂਗੇ, 75 ਦੀ ਦੇ ਦਾਂਗੇ। ਹੋਰ ਦੱਸੋ ਕੀ ਕਹਿੰਦੇ?
70 ਦੀ ਦੇ ਦਈਏ।
70 ਚੋਂ ਵੀ ਦੋ ਛੱਡ ਦਾਂਗੇ, ਕਿਹੜੀ ਗੱਲ ਹੈ, ਤਿੰਨ ਹੀ ਛੱਡ ਦਾਂਗੇ ਭਾਜੀ।
68 ਦੀ। ਅੱਛਾ, 67 ਦੀ ਜਾਣ ਦਾ ਚ।
ਹਾਂ, 67 ਦੀ ਦੇ ਦਾਂਗੇ।
ਚਲ ਠੀਕ ਆ, ਜਾਣ ਦਾ 67,000।
ਪਹਿਲੀ ਵੀਡੀਓ ਆ, ਗਿਫਟ ਹੀ ਦੇਣੇ ਆ। ਹਾਂ, ਕੋਈ ਭੈਣ ਭਰਾ ਫੋਨ ਲਾਵੇ।
ਠੀਕ ਹੈ ਜੀ।
ਹਾਂਜੀ, ਇਹ ਵੀ ਵੀਰ ਜੀ ਇਕੱਠੀਆਂ ਮਤਲਬ ਸੂਪੀਆਂ ਵਾ, ਇਹ ਵੀ ਰਾਤ ਹੀ ਸੂਈ ਆ।
ਤੇ ਹੁਣ ਆ।
ਇਹ 2 ਘੰਟੇ ਪਹਿਲਾਂ ਸੂਈ, ਤਿੰਨ ਤੇ ਬਾਅਦ 'ਚ ਸੂਈ।
ਅੱਛਾ ਜੀ, ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ ਉਸ ਤਰ੍ਹਾਂ?
ਹਾਂਜੀ, ਇਹਨੇ ਵੀਰ ਜੀ 12-13 ਕਿਲੋ ਸੌਖਾ ਚਵਾਈ ਜਾਣਾ।
ਲਿਆ ਫਿਰ ਤੋਰ ਦੇ।
ਬਾਕੀ ਅਗਲਾ ਆਪਣੀ ਸਾਂਭ ਸੋਚੇ।
ਹੈਗੀ ਇਹ ਵੀ ਜਰਸੀ ਕ੍ਰੋਸ ਚ।
ਉਹਦੇ ਮਗਰ ਵੱਛੀ ਜੇ ਤੇ ਇਹਦੇ ਮਗਰ ਵੱਛਾ ਜੀ, ਉਹਦੇ ਮਗਰ ਵੱਛੀ ਤੇ ਇਹ ਵੱਛਾ ਜੇ।
ਠੀਕ ਆ, ਉਹਦੇ ਮਗਰ ਵੱਛੀ ਆ, ਇਹਦੇ ਮਗਰ ਮੇਲ ਕਾਫ ਆ।
ਇਹ ਵੀ ਮਤਲਬ ਬੌਲੇ ਤੇ ਹੀ ਆ ਟਾਈਮ।
ਬਾਕੀ ਵੀਰ ਜੀ ਤੋਕੜਾਂ ਭਾ ਦੇ ਦੇਣੀ ਆ।
ਇਹ ਆ ਵੀ ਸੂਈ ਬਿਲਕੁਲ ਤਾਜ਼ੀ ਆ, ਸਾਰੀਆਂ ਗਰਮੀਆਂ ਦੁੱਧ ਇਹਨਾਂ ਚਵਾਈ ਜਾਣਾ।
ਹਾਂਜੀ ਹਾਂਜੀ, ਬੋਲਾ ਬਣਾ ਕੇ ਕੋਈ ਭੈਣ ਭਰਾ ਖੜੇ ਵੀਰ ਜੀ ਇੱਥੇ, ਕੱਲ ਪਰਸੋਂ ਤੱਕ ਦੀ ਗਰੰਟੀ ਆ, ਪਰਸੋਂ ਤੱਕ ਬਣੂਗਾ ਬੋਲਾ, ਉਸ ਤੋਂ ਬਾਅਦ ਤੇ ਚਲੋ।
ਆਜੋ ਲੈ ਆਇਓ।
ਹਾਂਜੀ
ਬਾਕੀ ਇਹ ਆ ਵੀ ਹੈ ਸਾਰੀਆਂ ਗਾਵਾਂ ਗਰਮੀ 'ਚ ਚੋਣ ਵਾਲੀਆਂ ਵਾ।
ਹਾਂਜੀ ਹਾਂਜੀ, ਥਣ ਦੀ ਕੁਆਲਿਟੀ ਭਾਈ ਵਿਖਾਓ ਕਿੰਨਾ ਸੋਹਣਾ ਥਣ ਲੱਗਾ, ਠੰਡੀ ਬਹੁਤ ਜ਼ਿਆਦੀ ਆ।
ਲੈ ਜਾਓ ਇੱਕ ਵਾਰੀ।
ਕਈ ਵਾਰੀ ਕਈ ਭੈਣ ਭਰਾ ਜ਼ਿਆਦਾ ਵੱਡੀ ਨਹੀਂ ਲੈਂਦੇ, ਜਦੋਂ ਆਪਾਂ ਹਨਾ ਇਹ ਸੱਜਣ ਨੇ ਸਾਰਾ ਗਰਮੀਆਂ ਦੁੱਧ ਦੇ ਜਾਣਾ।
ਹਾਂਜੀ, ਇਹ ਆ ਵੀ ਤਾਜ਼ੀ ਸੂਈ ਆ, ਥੋੜੀ ਲੱਪੇ 'ਚ ਆ,
ਲੱਪਾ ਤੇ ਫਿਰ ਤੁਹਾਨੂੰ ਪਤਾ ਲਾਉਣਾ ਹੀ ਆ ਭਾਜੀ।
ਤੇ ਸਾਂਭਣ ਵਾਲਾ ਜਿਹੜਾ ਕੋਈ ਵੀ ਲੈ ਜਾਊਗਾ, ਦੁੱਧ ਇਹਨਾਂ ਚੰਗਾ ਕੱਢੀ ਜਾਣਾ।
ਬਾਕੀ ਕੋਰੀ ਕਰਾਰੀ ਸਿੱਧੀ ਸੁੱਧੀ ਬੜੀ ਆ, ਬਾਕੀ ਠੰਡੀ ਬਹੁਤ ਜ਼ਿਆਦੀ ਆ ਭਾਜੀ।
ਹਾਂਜੀ,
ਬੱਚਾ ਵੀਰ ਜੀ ਮਾੜਾ
ਘਰੇ ਚੋਣ ਵਾਲੀ ਗਾਂ ਆ ਜਿਹੜੀ।
ਬਹੁਤ ਜ਼ਿਆਦਾ ਵੇਖੋ, ਬੋਲਾ ਹੀ ਹੱਥੇ ਪਾ ਕੇ ਵਿਖਾ ਦਨੇ ਭਾਜੀ।
ਆਹ ਦੇਖ ਸਕਦੇ,
ਇੱਧਰ ਵੇਖੋ, ਅਜੇ ਚੀਪਾ ਹੀ ਆ ਬੋਲਾ ਕਾਹਦਾ ਵੀ ਦੇਖੋ।
ਆਹ ਦੇਖ ਸਕਦੇ, ਆਹ ਦੇਖ ਸਕਦੇ, ਬਿਲਕੁਲ ਖੱਟਾ ਪੂਰਾ ਜਿਹੜਾ।
ਹਾਂ, ਚਵਾਂ ਥਣਾਂ ਦੀ ਧਾਰ ਵਿਖਾ ਦਨੇ। ਫਿਰ ਬੱਚਾ ਵੀ ਛੱਡਣ ਦੀ ਲੋੜ ਨਹੀਂ, ਆਪਾਂ ਉਦਾਂ ਹੀ ਬਹਿ ਗਏ ਆ, ਕੋਈ ਇਹ ਥੋੜਾ ਵੀ ਬੱਚਾ ਛੱਡਿਆ ਵਾ।
ਆਹ ਦੇਖ ਸਕਦੇ। ਹਾਂਜੀ ਹਾਂਜੀ,
ਇੱਥੇ ਕੋਈ ਭੈਣ ਭਰਾ ਬੌਲੀ ਬਣਾ ਕੇ ਖੜੇ। ਪੂਰੀ ਚਵਾਈ ਗੱਡ ਰਿਹਾ ਵੀਰ ਜੀ, ਥਣ ਬਹੁਤ ਸੋਹਣਾ ਲੱਗਾ।
ਠੀਕ ਹੈ ਜੀ। ਆਹ ਦੇਖ ਸਕਦੇ, ਇਹ ਆ ਵੀ ਅਜੇ ਪਸਮੀ ਨਹੀਂ ਆ।
ਪਸਮੀ ਨਹੀਂ। ਹਾਂਜੀ, ਨਹੀਂ ਸਵੇਰੇ ਚੋਤੀ ਨਾ ਫਿਰ ਥੋੜੀ ਸਾਫ਼ ਕਰਤੀ ਸੀ।
ਹਾਂਜੀ, ਤੇ ਇਹਦਾ ਫਿਰ ਮੁੱਲ?
ਮੁੱਲ ਤੇ ਵੀਰ ਜੀ 55,000 ਕਰਦੇ, ਦੇ ਦਈਏ 50 ਦੀ,
ਅੱਛਾ, 45 ਦੇ ਦਈਏ, 2000 ਛੱਡ ਦਈਏ।
45 ਚੋਂ ਮਾਨ ਕਰ ਦਾਂਗੇ ਭਾਜੀ, ਤਿੰਨ ਹੀ ਕਰ ਦਾਂਗੇ 42,000 ਦੀ।
ਅੱਛਾ, 42,000 ਦੀ ਦੇ ਦੋਗੇ।
ਹਾਂਜੀ ਹਾਂਜੀ, ਤਾਜੀ ਸੂਈ ਆ, ਬੌਲੀ ਬੌਲੀ ਆਪਣਾ ਇਸ ਟਾਈਮ ਚੀਪਾ ਹੀ ਜੇ ਥੋੜੀ ਜਿਹੀ, 2 ਦਿਨ ਡੰਗਰ ਕਿਸੇ ਵੇਲੇ ਦੂਜੀ ਗਾਂ ਸੂਵੇ ਤੇ ਸੂਣ ਦੇ ਕਰਕੇ ਥੋੜੀ ਸੂ ਪੈਂਦੀਆਂ ਹੁੰਦੀਆਂ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਆ।
ਹਾਂਜੀ, ਦੇ ਦਾਂਗੇ 42 ਦੀ ਭਾਜੀ।
ਤੇ ਮਾਨਤਾਨ ਤਾਂ ਚਲੋ ਮੁੱਕ ਤੇ ਹੋ ਹੀ ਜਾਂਦੇ।
ਹੋਰ ਵੀ ਕੋਈ ਭੈਣ ਭਰਾ ਕੋਈ ਮਾਨ ਤਾਨ ਕਰ ਦਾਂਗੇ, ਕਰਾਂਗੇ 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 ਭਾਜੀ ਕਰਾਂਗੇ।
ਹੁਣ ਇੱਕ ਆਇਰ ਸ਼ਹਿਰ ਵੈੜ ਬੜੀ ਖੂਬਸੂਰਤ ਜੇ, ਗੋਲ ਆ, ਪੂਰੀ ਰਾਜੀ ਆ।
ਹਾਂਜੀ ਹਾਂਜੀ, ਦਿਨ 15 ਭਾਜੀ ਨੇ ਲੈ ਜਾਣੇ ਆ।
ਸੂਆ ਕਿੰਨਵਾ ਇਹਦਾ?
ਸੂਆ ਦੂਜਾ ਭਾਜੀ।
ਦੂਸਰਾ ਸੂਆ। ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਵੀ ਜੀ 15-16 ਕਿਲੋ ਹੈ ਜੀ, ਵੈਨ ਨੂੰ ਕੀ ਜਾਂਦਾ।
15-16 ਲੀਟਰ ਦੁੱਧ ਜਿਹੜਾ ਇਹ ਵੀ ਕਹਿੰਦੇ ਵੀ ਕੱਢੀ ਜਾਊਗੀ।
ਹਾਂਜੀ ਹਾਂਜੀ, ਦਿਨ ਨੇ 15 ਲੈ ਜਾਣੇ ਵੱਡੀ ਭਾਜੀ। ਬਾਕੀ ਗੁੰਦੀ ਗਾਂਦੀ ਬੜੀ ਆ, ਪੈਰ ਸ਼ਹਿਰ ਥੋੜੀ ਜਿਹੀ ਘੱਟ ਲੱਭਦੀ ਆ।
ਬਾਕੀ ਸੋਹਣੀ ਬੜੀ ਆ, ਹੌਲੀ ਹੌਲੀ ਲੈ ਜਾ ਵੀਰ ਜੀ।
ਵੇਖੋ ਭਾਜੀ, ਕੋਈ ਇਹ ਨਾ ਕਵੇ ਵੀ ਕੱਚੀ ਜਿਆਦੀ ਨਿਕਲੂਗੀ, 15 ਦਿਨਾਂ ਤੋਂ ਵੱਧ ਟਾਈਮ ਲਵੇ ਖਰਚਾ ਭਰਾਂਗੇ।
ਬਾਕੀ ਠੀਕ ਹੈ ਜੀ।
ਹਾਂ, ਵੱਤਰ ਫੁੱਲ ਹੋ ਜੂਗੀ, ਦਿਹਾੜੀ ਡੰਗ ਸੂੰਦਿਆਂ ਡੰਗਰ ਕੋਈ ਦਿਹਾੜੀ ਵੱਧ ਲੈ ਲੇ, ਉਹ ਨਹੀਂ ਕੋਈ ਗਰੰਟੀ।
ਹਾਂਜੀ, ਕਈ ਵਾਰੀ ਥੋੜਾ ਲਾਗੇ ਜਿਹਾ ਕੇ ਤਿਆਰ ਹੁੰਦੀ। ਇੱਕ ਵਾਰੀ ਫੇਰ ਘੁਮਾ ਦਿਓ ਇੱਧਰ ਨੂੰ ਚੰਗੀ ਤਰ੍ਹਾਂ।
ਤਾਂ ਨੂੰ ਘੁਮਾ ਦੇ ਬੜੀ ਲੰਮੀ ਤਾਂ ਨੂੰ ਕਰਦੇ।
ਇਹ ਵੀ ਜਿਹੜੇ ਕਿਸੇ ਵੀਰ ਨੇ ਸ਼ੌਂਕ ਪੂਰਾ ਕਰਨਾ ਵਾ, ਇਹ ਆ ਵੀ ਇਹ ਚੀਜ਼ ਵੱਖਰੀ ਜਿਹੀ ਹੁੰਦੀ ਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਬਾਕੀ ਗੁੰਦੀ ਗਾਂਦੀ ਭਾਰੀ ਬੜੀ ਆ।
ਆ ਜਾਓ ਲੈ ਆਇਓ।
ਇਹਦਾ ਵੀਰ ਜੀ ਮੁੱਲ ਹੁਣ ਥੋੜਾ ਜਿਹਾ ਜਿਹੜੇ 15 ਦਿਨ ਖਾਣੇ ਉਹਦੇ ਕਰਕੇ ਥੋੜਾ ਜਿਹਾ ਘੱਟ ਆ, ਨਹੀਂ ਤਾਂ 10,000 ਰੁਪਇਆ ਜੋ ਸੂਪੀ ਵੱਧ ਜਾਣੀ।
ਠੀਕ ਆ, ਠੀਕ ਹੈ ਜੀ। ਇਹਨਾਂ ਦਾ ਇਹ ਹੁੰਦਾ ਵੀ 10 ਗਾਵਾਂ ਬੱਝੀਆਂ ਹੋਣ ਤੇ ਸਭ ਤੋਂ ਪਹਿਲਾਂ ਇਹਨਾਂ ਤੇ ਨਿਗਾਹ ਜਾਂਦੀ ਹੈ।
ਸਹੀ ਹੈ ਭਾਜੀ, ਸਹੀ ਗੱਲ, ਬਿਲਕੁਲ ਜੀ ਬਿਲਕੁਲ। ਠੰਡੀ ਇਹ ਵੀ ਬੜੀ ਜੇ। ਮੇਨ ਗੱਲ ਵੀ ਪਹਿਲਾਂ ਇਹੋ ਵੇਖੀਦਾ ਵੀ ਮਾਲ ਠੰਡਾ ਵਾ, ਉਹ ਆਪਣੇ ਕੋਲ ਘਰਾਂ ਵਾਲੇ ਗਾਹਕ ਜ਼ਿਆਦਾ ਵਾ, ਵਪਾਰੀ ਲੈ ਲੈਂਦੇ ਆ ਵੀ, ਅਸੀਂ ਵੀ ਲੈ ਲਈਦੀਆਂ ਵਾ, ਪਰ ਥੋੜਾ ਜਿਹਾ ਠੰਡਾ ਮਾਲ ਘਰ ਵਾਲੇ ਨੂੰ ਥੋੜਾ ਸੌਖਾ ਰਹਿੰਦਾ।
ਹਾਂਜੀ, ਠੀਕ ਹੈ ਜੀ। ਆ ਆ ਦੇਖ ਸਕਦੇ ਜੀ।
ਡਰਦੀ ਆ, ਡਰਦੀ ਆ। ਲਾਡੀ ਤੂੰ ਲਾ ਦੇ ਹੱਥ, ਬੰਨ ਲਾ ਬੰਨ ਲਾ ਬੰਨ ਲਾ, ਡਰਦੀ ਆ ਨਾ ਕੈਮਰੇ ਤੋਂ ਡਰਦੀ ਥੋੜੀ ਜਿਹੀ ਨਾ।
ਕੋਈ ਨਹੀਂ, ਬੰਨ ਲਓ ਪਹਿਲਾਂ, ਬੰਨ ਲਓ। ਬਾਕੀ ਇਹ ਆ ਵੀ ਹੈਗੀ ਠੰਡੀ ਧੀਰੀ ਆ, ਪੂਰੀ ਠੰਡੀ ਸੀਲ ਆ ਜਿਹੜੀ।
ਠੰਡੀ ਠੰਡੀ ਭਾਜੀ, ਬਹੁਤ ਜ਼ਿਆਦਾ ਠੰਡੀ ਆ। ਉਦਾਂ ਡਰਦੀ ਕੈਮਰੇ ਤੋਂ ਥੋੜੀ ਝੱਗੀ ਆ, ਠੰਡੀ ਪੂਰੀ ਫੁੱਲ ਆ। ਆਹ ਫੇਰ ਡਰਨ ਡਿਆ ਆਪਣਾ ਨੇ ਆਪਣੇ।
ਥਣ ਇਹਦੇ ਵੀ ਦੇਖ ਸਕਦੇ, ਚਾਰੇ ਥਣ ਵੱਖਰੇ ਵੱਖਰੇ, ਇੱਕੋ ਜਿਹੇ ਸਾਈਜ਼ ਦੇ, ਇੱਕੋ ਜਿਹੇ ਗੈਪ ਤੇ।
ਹਾਂ, ਖਾਣ ਬਹੁਤ ਕੁਆਲਿਟੀ ਦੇ
ਤੇ ਇਹਦਾ ਮੁੱਲ ਵੀਰ ਜੀ ਫਿਰ?
ਦੇ ਦਈਏ ਭਾਜੀ 55 ਦੀ, 55,000 ਦੀ ਦੇ ਦਈਏ,
ਹਾਂਜੀ, ਨਹੀਂ ਸਾਂਭ ਛੱਡ ਦਈਏ ਥੋੜੀ ਕੁ ਹੋਰ।
5000 ਛੱਡ ਦਈਏ।
50 ਦੀ, 2-3 ਹਜ਼ਾਰ ਹੋਰ ਛੱਡ ਦਈਏ।
ਹਾਂਜੀ, ਤਿੰਨ ਹੀ ਛੱਡ ਦਾਂਗੇ ਭਾਜੀ, 47 ਦੀ।
ਅੱਛਾ, 47,000 ਦੀ।
ਹਾਂਜੀ ਹਾਂਜੀ, ਕੋਈ ਭੈਣ ਭਰਾ ਫੋਨ ਕਰੇ ਕਰ ਦਾਂਗੇ ਮਾਣ ਤਾਣ।
ਠੀਕ ਆ। ਤੇ ਹੁਣ ਆਹ ਜਿਹੜੀ ਗਾਂ ਜੇ ਗੱਭਣ ਹੈ, ਇਹ ਵੀ 15 ਦਿਨ ਖੜਦੀ, ਇਹ ਵੀ ਚੰਗੀ ਖੁੱਲੀ ਤਿਆਰ ਹੋਊਗੀ ਕਿ।
ਹਾਂਜੀ, ਇਹ ਵੀ ਕੱਚੀ 15 ਦਿਨਾਂ ਨੇ ਲੈ ਜਾਣੇ ਆ। ਹਾਂਜੀ, ਵੱਡੀ ਆ, ਵੱਡੀ ਵੱਡੀ ਗਾਂ ਵੱਡੀ।
ਇਹ ਕਿੰਨਾ ਦੁੱਧ ਕੱਢੀ ਜਾਊਗੀ?
ਦੁੱਧ ਭਾਜੀ ਜਿੱਦਾਂ ਤੇ ਲੇਵਾ ਵਾ 20 25 22 ਕਿਲੋ ਤੋਂ ਘੱਟ ਵੀ ਕੀ ਕਰੂਗੀ, ਬਾਕੀ ਭਾਰੀ ਬੜੀ ਆ।
ਠੀਕ ਹੈ, 20 ਤੋਂ 25 ਦੇ ਵਿੱਚ ਇਹ ਵੀ ਜਿਹੜਾ ਕਹਿੰਦੇ ਵੀ ਚੱਲੀ ਜਾਊਗੀ।
ਸੌਖਾ ਸੌਖਾ ਦੁੱਧ ਕਰੂ, ਚੱਡਾ ਬੜਾ ਖੁੱਲਾ ਭਾਜੀ। ਬਾਕੀ ਛਾਪਾ ਛੁਪਾ ਬਹੁਤ ਚੰਗਾ ਵਾ। ਇਹ ਕੋ ਕਿੱਡੀ ਗਾਂ ਵਾ, ਪਰ ਉਹ ਫੇਰ ਲਾਗੇ ਵੱਡੀ ਲੱਗਣ ਡਈ ਆ।
ਹਾਂਜੀ,
ਹਾਂਜੀ, ਦਿਨ 10 12 15 ਹੀ ਲੈ ਜਾਊਗੀ, ਬਾਕੀ ਕੋਈ ਨਹੀਂ ਆਹੀ ਤੇ ਚਲੋ। ਥਣ ਥੁਣ ਬਹੁਤ ਟੋਰੀ ਲੱਗਾ ਵਾ, ਠੰਡੀ ਬੜੀ ਜੇ।
ਆ ਜਾਓ, ਲੈ ਆਓ ਜੀ।
ਘੁਮਾ ਲਾ ਘੁਮਾ ਲਾ।
ਬਾਕੀ ਰੰਗ ਰੂਪ ਦੀ ਇਹ ਵੀ ਬੜੀ ਚੰਗੀ ਹੈ।
ਹਾਂਜੀ ਹਾਂਜੀ, ਛਾਪਾ ਬਹੁਤ ਸੋਹਣਾ ਵੀਰ ਜੀ। ਲੈ ਜਾ ਲੈ ਜਾ।
ਲੈ ਜਾ,
ਪਹਿਲਾਂ ਤਾਂ ਦਿਹਾੜੀ ਕਿ ਡਰਦੀ, ਹੁਣ ਬਹੁਤ ਹੌਸਲੇ 'ਚ ਹੋ ਗਈ। ਬਗਾਨੇ ਘਰੋਂ ਡੰਗਰ ਜਦੋਂ ਆਉਂਦੇ ਨਾ, ਇੱਥੇ ਬੰਦੇ ਬੰਦੇ ਇੱਥੇ ਬੰਦੀ।
ਬੰਦ, ਕੋਈ ਗੱਲ ਨਹੀਂ।
ਠੰਡੀ ਇਹ ਵੀ ਬੜੀ ਭਾਜੀ, ਠੰਡੀ। ਪਹਿਲੇ ਦਿਨ ਬੜੀ ਭੱਜੀ ਫਿਰਦੀ ਰਹੀ ਹੁਣ।
ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ।
ਬਾਕੀ ਕੱਚੀ ਕਰਕੇ ਲਵੇ ਤੂੰ 10 12 ਦਿਨ ਵੀਰ ਜੀ ਕੋਈ ਵੀ।
ਠੀਕ ਹੈ ਜੀ। ਬਾਕੀ ਸੂਣ ਤੱਕ ਭਾਰ ਚੰਗੀ ਜਾਊਗੀ।
ਬਣ ਚੰਗੀ ਜਾਊ। ਹਾਂਜੀ, ਬਣ ਚੰਗੀ ਜਾਊ।
ਤੇ ਇਹਦਾ ਵੀਰ ਜੀ ਫਿਰ ਕਿੰਨਾ ਕੁ ਰੱਖਣਾ ਆਪਾਂ ਮੁੱਲ?
ਕੋਈ ਨੀ, ਫੋਨ ਤੇ ਕਰ ਲਾਂਗੇ ਭਾਜੀ।
ਅੱਛਾ, ਇਹਦਾ ਮੁੱਲ ਫੋਨ ਤੇ ਕਰਨਾ।
ਹਾਂ, ਇਹ ਫੋਨ ਤੇ ਕਰ ਲਾਂਗੇ, ਕਰ ਲਾਂਗੇ।
ਇਹ ਆ ਵੀ ਫਿਰ ਉਸ ਹਿਸਾਬ ਨਾਲ ਸਾਂਭ ਛੱਡ ਕੇ ਹੋ ਜਾਊਗਾ ਹਨਾ,
ਹਾਂਜੀ ਹਾਂਜੀ, ਜੇ ਤੇ ਭਾਜੀ ਕੋਈ ਹੁਣ ਲਊ ਉਸ ਹਿਸਾਬ ਨਾਲ ਜੇ ਮੰਨ ਲਓ ਬੰਦਾ ਕੋਈ 15 ਦਿਨ ਬਾਅਦ ਆ, ਫਿਰ ਥੋੜਾ ਫਰਕ ਪੈ ਜਾਂਦਾ ਜੀ, ਆਪ ਨੂੰ ਖਰਚਾ ਪੈਂਦਾ ਜੇ ਸਾਂਭਣ ਦਾ, ਕਰਨ ਦਾ, ਖਵਾਉਣ ਦਾ।
ਫਿਰ ਫਰਕ ਪੈ ਜਾਂਦਾ ਹਨਾ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਇੱਕ ਛੋਟੀ ਜਿਹੀ ਆਈਟਮ ਹੈ ਹਨਾ,
ਇੱਕ ਉਹ ਨਿੱਕਾ ਜਿਹਾ ਗਿਫਟ ਵਿਖਾ ਦਈਏ। ਹਾਂਜੀ ਹਾਂਜੀ, ਲੜੀ ਖੋਲੀ ਵਾਲੀ।
ਬੱਕਰੀ ਜਿੱਡੀ ਗਾਂ ਵਿਖਾਉਣੀ ਅੱਜ ਤੁਹਾਨੂੰ।
ਇਹ ਤਾਂ ਸਾਡਾ ਕੰਮ ਬੰਦਾ ਅੱਗੇ ਆਦਾ ਨਾ, ਲੰਮੇ ਪੈ ਕੇ ਚੋਣੀ ਪੈਣੀ ਹੈ।
ਇਹ ਬੱਕਰੀ ਜਿੱਡੀ ਗਾਂ ਆ ਜਿਹੜੀ।
ਵਾਕਿਆ ਬੱਕਰੀ ਜਿੱਡੀ ਜੇ। ਇਹ ਗਿਫਟ ਹੀ ਹੈ ਭਾਜੀ, ਨਾ ਤੇ ਸੂਈ ਜੇ ਨਾ ਇਹ ਗੱਭਣ ਜੇ, ਕੋਈ ਇਹ ਚੀਜ਼ ਨਾ ਕਰੇ, ਇਹ ਸਿਰਫ ਸੇਵਾ ਵਾਲੀ ਜੇ।
ਅੱਛਾ, ਠੀਕ ਆ,
ਤੁਹਾਡੇ ਕਰਮ ਤੁਸੀਂ ਬਣਾ ਲਓ ਨਾ ਬਣਾ ਲਓ, ਦੇ ਆਪਾਂ ਦੇਣੀ ਹੈ।
ਠੀਕ ਆ।
ਹਾਂ, ਇਹ ਇੱਕ ਤਰ੍ਹਾਂ ਦਾ ਮਤਲਬ ਸ਼ੌਂਕ ਹੀ ਪੂਰਾ ਕਰਨ ਵਾਲੀ ਗੱਲ।
ਸ਼ੌਂਕ ਜਿਹਾ ਪੂਰਾ ਕਰਨ ਵਾਲੇ। ਇੱਕ ਇਹ ਆ ਵੀ ਵੱਖਰੀ ਜਿਹੀ ਚੀਜ਼ ਆ,
ਮਤਲਬ ਕੋਈ ਇਹ ਦੁਬਾਰਾ ਸੁਣ ਲਓ, ਗੱਭਣ ਨਹੀਂ ਜੇ, ਕੋਈ ਦੁੱਧ ਨਹੀਂ ਜੇ ਦਿੰਦੀ।
ਨਾ ਦੁੱਧ ਦਿੰਦੀ ਜੇ ਤੇ ਨਾ ਗੱਬਣ ਜੇ।
ਕੋਈ ਇਹ ਨਾ ਪੁੱਛੇ ਵੀ ਗੱਭਣ ਕਿੰਨੇ ਚਿਰ ਦੀ। ਹਾਂ, ਉਹਦਾ ਪਿਛਲਾ ਇੱਕ ਸੂਆ ਇਹ ਸੂਈ ਆ, ਪਿੱਛੇ ਵੱਛੀ ਵੀ ਹੈਗੀ ਉਹਨਾਂ ਕੋਈ ਦੀ।
ਤੇ ਇਹ ਉਸ ਤਰ੍ਹਾਂ ਜਿਹੜੀ ਆ ਦੇਖ ਸਕਦੇ, ਜਿਸ ਤਰ੍ਹਾਂ ਪੈਟ ਬੁੱਲ ਕੁੱਤਾ ਹੁੰਦਾ ਉਸ ਤਰ੍ਹਾਂ ਤੁਰਦੀ। ਆ ਜਾਓ, ਲੈ ਆਓ।
ਇੱਕ ਤਰ੍ਹਾਂ ਦਾ ਭਾਜੀ ਸ਼ੌਂਕ ਹੀ ਪੂਰਾ ਹੋਣਾ ਵਾ।
ਇਹ ਸ਼ੌਂਕ ਵੱਖਰੀ ਜਿਹੀ ਚੀਜ਼ ਆ ਬਸ।
ਇਹ ਵੀ ਤੁਹਾਡਾ ਖਰਚਾ ਵੀ ਨਹੀਂ ਖਾਂਦੀ, ਇੱਕ ਟੋਕਰੀ ਨਾਲ 2 ਦਿਨ ਕੱਢ ਜੂਗੀ, 2 ਦਿਨ ਕੱਢ ਜੂਗੀ, ਏਡੀ ਕੁ ਹੈਗੀ ਹੈ।
ਅੱਛਾ ਅੱਛਾ, ਇੱਕ ਟੋਕਰੀ ਨਾਲ 2 ਦਿਨ।
ਪਰ ਖੁਰਲੀ ਨਿੱਕੀ ਬਣਾਉਣੀ ਪੈਣੀ ਜੇ।
ਇਹ ਆ ਵੀ ਜਿੰਨਾ ਨਾ ਹੁੰਦਾ ਕਈ ਵਾਰੀ ਜਿਹੜੇ ਆਪਣੇ ਵੀਰ ਹੁੰਦੇ ਆ ਨਾ, ਗਾਂ ਮਾਤਾ ਦੀ ਸੇਵਾ ਕਰਨੀ ਹੁੰਦੀ ਆ ਉਹਨਾਂ।
ਇਹ ਤੇ ਜਿਹੜਾ ਭਰਾ ਇੱਥੇ ਆਉਂਦਾ ਨਾ, ਉਹ ਵੇਖ ਕੇ ਖੁਸ਼ ਹੋ ਜਾਂਦਾ ਇਹਨੂੰ।
ਹਾਂ, ਦੇਖ ਸਕਦੇ ਜੀ।
ਹਾਂਜੀ,
ਤੇ ਇਹਦਾ ਮੁੱਲ ਵੀਰ ਜੀ ਫਿਰ?
ਜਿੱਦਾਂ ਕਹੋ ਕਰ ਲਾਂਗੇ ਭਾਜੀ, ਮੈਂ ਕਹਿਣਾ ਦੇ ਦਾਂਗੇ 10,000 ਦੀ।
10 ਦਾ ਕੀ, 5000 ਦੀ ਜਾਣ ਦੋ।
ਦੇ ਦਾਂਗੇ ਭਾਜੀ, ਗੱਲ ਹੀ ਕੋਈ ਨਹੀਂ। ਪੰਜ ਵੀ ਤੁਸੀਂ ਕਹਿ ਤਾ ਦੇ ਦਾਂਗੇ।
ਠੀਕ ਹੈ, 5000। ਬਾਕੀ ਇਹ ਆ ਵੀ ਇਹਦਾ ਉਸ ਤਰ੍ਹਾਂ ਸ਼ੌਂਕ ਨਾਲ ਹੀ ਆ ਬਸ ਇਹ ਜਿਹੜੀ ਚੀਜ਼।
ਸ਼ੌਂਕ ਹੀ ਆ ਇੱਕ ਤਰ੍ਹਾਂ ਦਾ ਇਹ, ਮਤਲਬ ਕੋਈ ਇਹ ਨਾ ਕਵੇ ਗੱਭਣ ਨਹੀਂ ਗੀ, ਕੋਈ ਦੁੱਧ ਨਹੀਂ ਗੀ ਦਿੰਦੀ, ਇੱਕ ਤਰ੍ਹਾਂ ਦਾ ਪੱਠੇ ਪੈਣੇ ਇਹਨੂੰ।
ਠੀਕ।
ਹਾਂ, ਤੁਹਾਡੇ ਕਰਮ ਆ ਬਣ ਜੇ।
ਹਾਂਜੀ, ਸੇਵਾ ਕਿਸੇ ਨੇ ਕਰਨੀ ਆ ਉਸ ਤਰ੍ਹਾਂ।
ਹਾਂ, ਇਹ ਆ ਵੀ ਪਿਛਲਾ ਸੂਆ ਸੂਈ ਉਹਦੀ ਵੱਛੀ ਆ, ਆਪਾਂ ਨੂੰ ਪਤਾ ਗਰੰਟੀ ਇਸ ਚੀਜ਼ ਦੀ।
ਅੱਛਾ।
ਵੱਛੀ ਦੀ ਵੀਡੀਓ ਮੰਗਾ ਦਾਂਗੇ, ਉਹਦੇ ਨਾਲੋਂ ਵੀ ਨਿੱਕੀ ਹੈ।
ਅੱਛਾ, ਉਹ ਇਹਦੇ ਨਾਲ ਵੀ ਨਿੱਕੀ ਹੈ।
ਹਾਂ, ਉਹ ਭੋਡੀ ਭਾਡੀ ਇਹਨਾਂ ਕਰਾ ਲਈ ਸੀ, ਉਹ ਉਹਨਾਂ ਦਿੱਤੀ ਨਹੀਂ, ਮੈਂ ਆ ਲਿਆਂਦੀ, 2-3 ਮਹੀਨੇ ਹੋ ਗਏ ਮੈਨੂੰ ਲਿਆਂਦੀ ਨੂੰ, ਤੇ ਪਰ ਹੁਣ ਮੈਂ ਕਿਹਾ ਚੱਲ ਪਾ ਕੇ ਦੇ ਦਿੰਦੇ, ਹੁਣ ਡੰਗਰ ਜ਼ਿਆਦੇ ਆ ਜਾਂਦੇ ਕਿਹੜੇ ਸਾਂਭਣਾ ਥੋੜਾ ਔਖਾ ਜਾਂਦਾ।
ਅੱਛਾ। ਅੱਛਾ, ਠੀਕ ਹੈ ਜੀ।
ਹਾਂਜੀ
ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਚੋ ਚਵਾ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਬਿਲਕੁਲ ਜੀ। ਹਾਂਜੀ।